ਪੁਰਨ ਕੈ ਨਰ ਬਿਵਹਾਰੀ।
ਤੇ ਮਹਾਰਾਜ, ਜਿਹੜੇ ਹੋਰ ਨਗਰਾਂ ਦੇ ਲੋਕ ਹੈ ਨਾ, ਜਿਹੜੇ ਹੋਰ ਸ਼ਹਿਰਾਂ ਦੇ ਲੋਕ ਨੇ, ਉਹ ਸਾਡੇ ਨਾਲ ਮਾੜਾ ਵਿਵਹਾਰ ਕਰਦੇ। ਸੋ ਘਬਰਾਓ ਨਾ ਕਦੇ। ਕਿਸਾਨੀ ਅੰਦੋਲਨ ਵਿੱਚ ਵੀ ਹੁੰਦਾ ਸੀ ਨਾ, ਕੁਝ ਲੋਕ ਆ ਕੇ ਅੱਤਵਾਦੀ ਕਹਿੰਦੇ ਸੀ, ਵੱਖਵਾਦੀ ਕਹਿੰਦੇ ਸੀ, ਖਾਲਿਸਤਾਨੀ ਕਹਿੰਦੇ ਸੀ। ਅਸੀਂ ਅਗਰੈਸਿਵ ਨਹੀਂ ਹੋਏ, ਘਬਰਾਏ ਨਹੀਂ, ਕਿਉਂਕਿ ਉਹ ਤੇ ਚਾਹੁੰਦੇ ਸੀ ਵੀ ਲੜਨ, ਆਮ ਲੋਕ ਇਹਨਾਂ ਦੇ ਵਿਰੁੱਧ ਹੋਣ ਤਾਂ ਇਹ ਅੰਦੋਲਨ ਜਿਹੜਾ ਫੇਲ ਹੋਵੇ। ਨਹੀਂ, ਸ਼ਾਂਤ ਰਹਿ ਕੇ ਟਿਕਾਅ ਦੇ ਨਾਲ ਇਹ ਤੇ ਜੰਗ ਲੜੇ ਜਾਂਦੇ ਹੈ। ਤੇ ਇਹਨਾਂ ਨੇ ਆਖਿਆ, ਮਹਾਰਾਜ, ਜਿਹੜੇ ਹੋਰ ਨਗਰਾਂ ਦੇ ਲੋਕ ਹੈ, ਉਹ ਸਾਨੂੰ ਆ ਕਰਕੇ ਇੰਜ ਕਹਿੰਦੇ ਹਨ।
ਸਹਤ ਹਾਸ ਇਵ ਕਰਤ ਉਚਾਰੀ।
ਤੇ ਮਹਾਰਾਜ, ਉਹ ਨਾਲੇ ਹੱਸਦੇ ਐ ਤੇ ਨਾਲੇ ਸਾਨੂੰ ਇੰਜ ਆਖਦੇ ਨੇ।
ਚਹੁੰ ਦਿਸ ਕਉ ਜਲ ਜਹ ਥਿਰ ਹੋਏ।
ਤੇ ਕਹਿੰਦੇ ਨੇ ਵੀ ਇੱਥੇ ਤਾਂ ਚਾਰੇ ਪਾਸੇ ਪਾਣੀ ਖਲੋਤਾ ਹੋਇਆ, ਜੇ ਇੰਨਾ ਪਾਣੀ ਇੱਥੇ ਖੜਾ ਹੈ ਤਾਂ ਦੱਸੋ ਉਰੇ ਕਿਵੇਂ ਨਗਰ ਕੋਈ ਵਸਾਇਆ ਜਾ ਸਕਦਾ? ਕੀ ਮਕਾਨਾਂ ਦੀ ਉਸਾਰੀ ਕੀਤੀ ਜਾ ਸਕਦੀ ਹੈ? ਅੱਜ ਜਿਵੇਂ ਅੱਜ ਸਾਨੂੰ ਚਾਰੇ ਪਾਸੇ ਜਿਹੜਾ ਪ੍ਰਸ਼ਾਸਨ ਨੇ ਕਹਿ ਲਓ, ਫੌਜਾਂ ਨੇ ਕਹਿ ਲਓ, ਪੁਲਿਸ ਨੇ ਘੇਰਾ ਪਾਇਆ, ਅਸੀਂ ਕਹਿ ਸਕਦੇ ਕੀ ਜੰਗ ਜਿੱਤੀ ਜਾ ਸਕਦੀ? ਹਾਂ, ਜਿੱਤੀ ਜਾ ਸਕਦੀ ਹੈ। ਜੇ ਅਸੀਂ ਉਹ ਗੁਰੂ ਨੂੰ ਅੱਗੇ ਰੱਖ ਕੇ ਚੱਲਾਂਗੇ, ਗੁਰੂ ਦੀ ਟੇਕ ਲੈ ਕੇ ਚੱਲਾਂਗੇ ਅਕਾਲ ਪੁਰਖ ਦੀ, ਤਾਂ ਫਿਰ ਜੰਗ ਜਿੱਤੀ ਜਾ ਸਕਦੀ ਹੈ। ਇਹਨਾਂ ਨੇ ਆਖਿਆ, ਮਹਾਰਾਜ, ਇਹ ਕਹਿੰਦੇ ਆ ਵੀ ਜਦੋਂ ਇੱਥੇ ਬਹੁਤ ਸਾਰਾ ਪਾਣੀ ਖਲੋਤਾ ਹੈ ਤਾਂ ਦੱਸੋ ਕੀ ਇੱਥੇ ਉਸਾਰੀ ਹੋ ਸਕਦੀ ਹੈ?
ਕੈਸ ਤਹਾਂ ਵਸੇਗਾ ਕੋਏ।
ਤੇ ਮਹਾਰਾਜ, ਸਾਨੂੰ ਆ ਕੇ ਇਹ ਠੱਠਾ ਮਖੌਲ ਕਰਦੇ ਵੀ ਇੰਨੇ ਪਾਣੀ ਦੇ ਵਿੱਚ ਦੱਸੋ ਕੋਈ ਨਗਰ ਕਿੰਜ ਬਸੇਗਾ?
ਸਦਨ ਗਿਰੈ ਤਬ ਊਜਰ ਜਾਹੈ।
ਤੇ ਆ ਕੇ ਕਹਿੰਦੇ ਐ ਵੀ ਐਵੇਂ ਕਿਉਂ ਪੈਸਾ ਖਰਚ ਕਰਕੇ ਘਰਾਂ ਦੀ ਉਸਾਰੀ ਕਰਦੇ ਹੋ? ਕਿਉਂਕਿ ਸਮਾਂ ਪਾ ਕੇ ਜਦੋਂ ਪਾਣੀ ਵਧੇਗਾ ਤਾਂ ਤੁਹਾਡੇ ਘਰ ਡਿੱਗ ਜਾਣੇ ਤੇ ਤੁਹਾਡਾ ਆਪਣੇ ਆਪ ਹੀ ਉਜਾੜਾ ਹੋ ਜਾਣਾ, ਤੁਹਾਡਾ ਤੇ ਵਸਣ ਤੋਂ ਹੀ ਪਹਿਲਾਂ ਉਜਾੜਾ ਹੋ ਜਾਣਾ। ਇਸ ਤਰ੍ਹਾਂ ਕਹਿੰਦੇ ਹਨ।
ਬਸਨ ਹਾਰ ਇਤ ਉਤ ਦੁਖ ਪਾਹੈ।
ਤੇ ਕਹਿੰਦੇ ਨੇ ਜੇ ਤੁਸੀਂ ਇਸ ਨਗਰ ਦੇ ਵਿੱਚ ਵਸੋਗੇ ਨਾ, ਤੁਹਾਨੂੰ ਸੁੱਖ ਤੇ ਕੀ ਮਿਲਣਾ ਹੈ, ਤੁਹਾਡੇ ਕਾਰੋਬਾਰਾਂ ਵਿੱਚ ਵਾਧਾ ਤੇ ਕੀ ਹੋਣਾ ਹੈ, ਸਗੋਂ ਤੁਹਾਨੂੰ ਦੁੱਖ ਝੱਲਣੇ ਪੈਣਗੇ।
ਸੁਨ ਸਿੱਖਿਆ ਨਾ ਤੇ ਸਤਿਗੁਰ ਕਹਿਓ।
ਹੁਣ ਜਦੋਂ ਗੁਰਸਿੱਖਾਂ ਨੇ ਆਪਣੇ ਅੰਦਰ ਦੀ ਵੇਦਨਾ ਸਤਿਗੁਰਾਂ ਦੇ ਅੱਗੇ ਪ੍ਰਗਟ ਕੀਤੀ, ਕਿਉਂਕਿ ਮਹਾਰਾਜ ਕਹਿੰਦੇ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਕਹਿੰਦੇ ਜਿਹੜੀ ਤੇਰੇ ਅੰਦਰ ਦੀ ਬਿਰਥਾ ਹੈ ਨਾ, ਉਹ ਦੁੱਖ ਆਪਣੇ ਗੁਰੂ ਦੇ ਅੱਗੇ ਆ ਕੇ ਪ੍ਰਗਟ ਕਰ, ਕਿਉਂਕਿ ਗੁਰੂ ਸੁੱਖਾਂ ਦਾ ਦਾਤਾ ਹੈ। ਤੇ ਇਸ ਕਰਕੇ ਜਦੋਂ ਇਹਨਾਂ ਨੇ ਆ ਕੇ ਬੇਨਤੀ ਕੀਤੀ, ਫਿਰ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੇ ਇਹ ਬਚਨ ਕੀਤਾ।
ਜਿਮ ਚਹੁ ਦਿਸ ਜਲ ਆਵਤ ਲਹਿਓ।
ਸਾਹਿਬ ਜੀ ਕਹਿੰਦੇ, ਜਿਵੇਂ ਤੁਸਾਂ ਨੇ ਵੇਖਿਆ ਨਾ ਵੀ ਚਾਰੇ ਪਾਸਿਆਂ ਤੋਂ ਪਾਣੀ ਆਉਂਦਾ ਹੈ।
ਤਿਮ ਚਹੁ ਦਿਸ ਕੈ ਨਰ ਉਮਡਾਵੈ।
ਤੇ ਮਹਾਰਾਜ ਕਹਿੰਦੇ, ਇਸੇ ਤਰ੍ਹਾਂ ਚਾਰੇ ਪਾਸਿਆਂ ਤੋਂ, ਭਾਵ ਬਹੁਤ ਸਾਰੇ ਨਗਰਾਂ ਤੋਂ ਲੋਕ ਚੱਲ ਕੇ ਆਉਣਗੇ ਇਸ ਨਗਰ ਵਿੱਚ ਵਸਣ ਲਈ।
ਬਸਵਾ ਹੇਤ ਨਗਰ ਇਸ ਆਵੈ।
ਕਿਉਂਕਿ ਮਹਾਰਾਜ ਕਹਿੰਦੇ, ਹਰ ਕੋਈ ਇਹ ਚਾਹੇਗਾ ਵੀ ਅਸੀਂ ਇਸ ਨਗਰ ਦੇ ਵਿੱਚ ਵਸੀਏ, ਕਿਉਂਕਿ ਅੱਜ ਵੀ ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਲੋਕਾਂ ਦੇ ਬਹੁਤ ਵੱਡੇ ਭਾਗ ਨੇ ਜਿਹੜੇ ਗੁਰੂ ਕੀ ਨਗਰੀ ਅੰਮ੍ਰਿਤਸਰ ਦੀ ਧਰਤੀ ਤੇ ਰਹਿੰਦੇ ਹੈ। ਪਿੱਛੇ ਜਿਹੇ ਬਹੁਤ ਸਮੇਂ ਦੀ ਗੱਲ ਹੈ, ਜਦੋਂ ਗਿਆਨੀ ਸੰਤ ਸਿੰਘ ਮਸਕੀਨ ਜੀ ਕਥਾ ਕਰਦੇ ਹੁੰਦੇ ਸੀ ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਤੋਂ, ਜਿਵੇਂ ਹੁਣ ਉਹਨਾਂ ਦੀ ਜਗ੍ਹਾ ਤੇ ਪੰਥ ਦੇ ਵਿਦਵਾਨ ਗਿਆਨੀ ਪਿੰਦਰਪਾਲ ਸਿੰਘ ਜੀ ਕਥਾ ਕਰਦੇ ਆ। ਉਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਸੀ, ਕਹਿੰਦੇ ਅੰਮ੍ਰਿਤਸਰ ਵਿੱਚ ਰਹਿਣ ਵਾਲਿਓ, ਤੁਸੀਂ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਪਰ ਇੱਕ ਗੱਲ ਦਾ ਚੇਤਾ ਰੱਖਿਓ, ਕਿਤੇ ਨੇੜੇ ਰਹਿੰਦਿਆਂ ਵੀ ਗੁਰੂ ਦੀ ਬਖਸ਼ਿਸ਼ ਤੋਂ ਵਾਂਝੇ ਨਾ ਰਹਿ ਜਿਓ। ਗੁਰੂ ਦੀ ਨਗਰੀ ਵਿੱਚ ਰਹਿੰਦਿਆਂ ਵੀ ਕਿਤੇ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਤੋਂ ਵਾਂਝੇ ਨਾ ਰਹਿ ਜਿਓ। ਤੁਹਾਨੂੰ ਬਖਸ਼ਿਸ਼ਾਂ ਮਿਲਣਗੀਆਂ, ਪਰ ਕਦੋਂ? ਜਦੋਂ ਤੁਸੀਂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਾਰ ਬ੍ਰਹਮ ਪਰਮਾਤਮਾ ਦਾ ਰੂਪ ਜਾਣ ਕੇ ਉਹਨਾਂ ਦੇ ਦਰ ਤੇ ਆਓਗੇ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ ਵਾਲੀ ਗੱਲ ਤੁਹਾਡੇ ਜੀਵਨ ਵਿੱਚ ਹੋਣੀ ਚਾਹੀਦੀ ਹੈ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਇੱਕ ਦਿਨ ਇਹ ਨਗਰ ਦੀ ਸ਼ੋਭਾ ਇੰਨੀ ਵਧੇਗੀ, ਹਰ ਕੋਈ ਇਹ ਚਾਹੇਗਾ ਕਿ ਮੈਂ ਇੱਥੇ ਆ ਕੇ ਹੀ ਵਸੇਬਾ ਕਰਾਂ।
ਵੱਡਾ ਜਤਨ ਤੇ ਸਦਨ ਸਥਾਨ।
ਤੇ ਮਹਾਰਾਜ ਕਹਿੰਦੇ ਫਿਰ ਬਹੁਤ ਯਤਨਾਂ ਦੇ ਨਾਲ ਇੱਥੇ ਘਰ ਪਾਉਣ ਦੇ ਲਈ ਥਾਂ ਮਿਲਿਆ ਕਰੇਗੀ। ਇੱਦਾਂ ਹੀ ਹੁੰਦਾ ਨਾ, ਜਦੋਂ ਕੋਈ ਸ਼ਹਿਰ ਜਿਹੜਾ ਪ੍ਰਫੁੱਲਤ ਹੁੰਦਾ ਹੈ, ਕਾਰੋਬਾਰ ਵੱਧਦੇ ਹੈ, ਫਿਰ ਉੱਥੋਂ ਦੀ ਜਗ੍ਹਾ ਦੀ ਕੀਮਤ ਵੀ ਵੱਧ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਫਿਰ ਇੱਥੇ ਵਸਣ ਵਾਲੇ ਜਿਹੜੇ ਲੋਕ ਹੈ ਨਾ, ਉਹਨਾਂ ਲਈ ਇਹ ਬਹੁਤ ਔਖਾ ਹੋਵੇਗਾ।
ਲੇ ਕਰ ਬਸਹਿ ਗਨ ਧਨਵਾਨ।
ਤੇ ਮਹਾਰਾਜ ਕਹਿੰਦੇ ਫਿਰ ਧਨਵਾਨ ਮਨੁੱਖ ਹੀ ਇੱਥੇ ਆ ਕਰਕੇ ਬਸਣਗੇ।
ਬਰਿੰਦਾ ਨਰਨ ਕਉ ਰਿਜਕ ਮਹਾਨਾ।
ਤੇ ਮਹਾਰਾਜ ਕਹਿੰਦੇ ਕੁਝ ਗੁਰੂ ਕੇ ਸਿੱਖ ਆਪਣੇ ਦਸਵੰਧ ਦੀ ਮਾਇਆ ਦੇ ਨਾਲ ਆਪਣੇ ਘਰਾਂ ਵਿੱਚੋਂ ਬਹੁਤ ਸਾਰੇ ਅਨਾਜ, ਬਹੁਤ ਸਾਰੇ ਪਦਾਰਥ ਹੈ ਜਿਹੜੇ ਉਹ ਲੈ ਕਰਕੇ ਆਵਣਗੇ।
ਆਨ ਧਰੰਗੇ ਹਮ ਇਸ ਥਾਨਾ।
ਤੇ ਮਹਾਰਾਜ ਕਹਿੰਦੇ ਗੁਰਸਿੱਖਾਂ ਦਾ ਉਹ ਜਿਹੜਾ ਦਸਵੰਧ ਹੈ ਨਾ, ਜਾਂ ਜੋ ਕੁਝ ਵੀ ਲੈ ਕੇ ਆਉਣਗੇ, ਉਹਨਾਂ ਨੂੰ ਅਸੀਂ ਮਨੁੱਖਤਾ ਦੀ ਭਲੇ ਲਈ ਇੱਕ ਜਗ੍ਹਾ ਤੇ ਇਕੱਠੇ ਕਰ ਲਵਾਂਗੇ। ਕਿਉਂਕਿ ਜਿਹੜੀ ਦਸਵੰਧ ਦੀ ਮਰਜ਼ਾਦਾ ਹੈ ਨਾ, ਇਹ ਇਸ ਕਰਕੇ ਪ੍ਰਚਲਿਤ ਕੀਤੀ ਸੀ ਵੀ ਜਿਹੜੇ ਗੁਰਸਿੱਖ ਦਸੇ ਨਹੁੰਆਂ ਦੀ ਕਿਰਤ ਕਮਾਈ ਕਰਕੇ, ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ, ਗੁਰਸਿੱਖਾਂ ਨੂੰ ਦੇ ਕੇ ਪਿੱਛੋਂ ਬਚੇ ਆਪ ਖਵੰਦਾ ਦੀ ਜਿਹੜੀ ਭਾਵਨਾ ਲੈ ਕੇ ਗੁਰਸਿੱਖ ਚੱਲਦੇ ਆ, ਵੀ ਉਹ ਦਸਵੰਧ ਇੱਕ ਜਗ੍ਹਾ ਤੇ ਇਕੱਠਾ ਕਰਕੇ ਉਹਨਾਂ ਲੋੜਵੰਦਾਂ ਲੋਕਾਂ ਤੱਕ ਪਹੁੰਚਾਇਆ ਜਾਵੇ ਜਿਨ੍ਹਾਂ ਦੇ ਘਰ ਵਿੱਚ ਰੋਟੀ ਨਹੀਂ ਪੱਕਦੀ, ਜਾਂ ਜਿਹੜੇ ਲੋਕਾਂ ਨੂੰ ਉਹਦੀ ਲੋੜ ਹੈ। ਕਿਉਂਕਿ ਲੰਗਰ ਹੁੰਦਾ ਲੋੜਵੰਦਾਂ ਲਈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਧੱਕੇ ਨਾਲ ਰੋਕ ਰੋਕ ਕੇ ਲੰਗਰ ਖਵਾਉਣਾ, ਇਹ ਲੰਗਰ ਦੀ ਮਰਜ਼ਾਦਾ ਨਹੀਂ। ਖੈਰ ਆਪਾਂ ਰੋਜ਼ ਬੋਲਦੇ ਰਹਿੰਦੇ ਹਾਂ। ਤੇ ਮਹਾਰਾਜ ਕਹਿੰਦੇ ਉਸ ਸਾਰੀ ਮਾਇਆ ਨੂੰ, ਉਹਨਾਂ ਸਾਰੇ ਪਦਾਰਥਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰ ਲਵਾਂਗੇ।
ਖਾਵੈ ਹੇਤ ਆਏ ਸਭ ਕੋਈ।
ਤੇ ਫਿਰ ਮਹਾਰਾਜ ਕਹਿੰਦੇ ਜਿਹੜਾ ਮਨੁੱਖ ਕਿਸੇ ਹੋਰ ਥਾਂ ਤੋਂ ਭੋਜਨ ਨਹੀਂ ਪ੍ਰਾਪਤ ਕਰ ਸਕਦਾ, ਦੇਖੋ ਵੈਸੇ ਤਾਂ ਹਰ ਬੰਦੇ ਨੂੰ ਚਾਹੀਦਾ ਹੈ ਵੀ ਉਹ ਕਿਰਤ ਕਰਕੇ ਖਾਵੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਗੁਰ ਪੀਰ ਸਦਾਏ ਮੰਗਣ ਜਾਏ। ਮੈਨੂੰ ਨਹੀਂ ਪਤਾ ਵਾ ਸਿੱਖਾਂ ਵਿੱਚ ਮੰਗਣ ਵਾਲੀ ਗੱਲ ਕਦੋਂ ਤੋਂ ਪ੍ਰਚਲਿਤ ਹੋ ਗਈ। ਅੱਜ ਤੇ ਹਰ ਕੋਈ ਮੰਗਦਾ ਫਿਰਦਾ, ਤੁਸੀਂ ਵੇਖਿਆ ਨਾ, ਅੱਜ ਜਦੋਂ ਜ਼ਿਮੀਂਦਾਰਾਂ ਦੀਆਂ ਫਸਲਾਂ ਆ ਜਾਂਦੀਆਂ ਨੇ, ਇੰਨੇ ਮੰਗਣ ਵਾਲੇ ਆਉਂਦੇ ਆ ਵੀ ਉਹ ਦੇਣ ਵਾਲਾ ਪਰੇਸ਼ਾਨ ਹੁੰਦਾ, ਕਹਿੰਦਾ ਯਾਰ ਮੈਂ ਕਿਹਨੂੰ ਕੀ ਨਹੀਂ ਦੇਵਾਂ। ਕੋਈ ਕਾਰ ਸੇਵਾ ਦੇ ਨਾਂ 'ਤੇ ਬੋਰੀਆਂ ਚੁੱਕੀ ਫਿਰਦਾ, ਕੋਈ ਕਿਸੇ ਜਗ੍ਹਾ ਦੇ ਨਾਂ 'ਤੇ ਬੋਰੀਆਂ, ਕੋਈ ਭੰਡਾਰੇ ਦੇ ਨਾਂ 'ਤੇ ਬੋਰੀਆਂ ਚੁੱਕੀ ਫਿਰਦਾ, ਮੈਨੂੰ ਮਾਫ਼ ਕਰਿਓ। ਇਹ ਮੰਗਣ ਵਾਲਾ ਕੰਮ ਸਾਡੇ ਵਿੱਚ ਨਹੀਂ। ਤੇ ਮਹਾਰਾਜ ਕਹਿੰਦੇ ਗੁਰ ਪੀਰ ਸਦਾਏ ਕਹਿੰਦੇ ਜੇ ਕੋਈ ਆਪਣੇ ਆਪ ਨੂੰ ਗੁਰੂ ਪੀਰ ਅਖਵਾਉਂਦਾ ਹੋਵੇ, ਵੈਸੇ ਤਾਂ ਤੁਹਾਨੂੰ ਪਤਾ ਹੀ ਆ ਵੀ ਪੰਜਾਬ ਦੀ ਧਰਤੀ ਤੇ ਥਾਂ ਥਾਂ ਗੁਰੂ ਬਣ ਕੇ ਬੈਠੇ ਹੋਏ, ਕੱਚੇ ਪਿੱਲੇ ਗੁਰੂਆਂ ਨੇ ਕਿੰਨੇ ਡੇਰੇ ਖੋਲ੍ਹੇ ਹੋਏ। ਇਹ ਜਾਣ ਬੁੱਝ ਕੇ ਸਰਕਾਰਾਂ ਡੇਰਾਵਾਦ ਨੂੰ ਪ੍ਰਮੋਟ ਕਰਦੀਆਂ ਨੇ ਸਿੱਖੀ ਨੂੰ ਖਤਮ ਕਰਨ ਵਾਸਤੇ। ਵੈਸੇ ਸਿੱਖੀ ਤਾਂ ਕਾਹਨੂੰ ਖਤਮ ਹੁੰਦੀ ਹੈ, ਪਰ ਜਾਣ ਬੁੱਝ ਕੇ ਸਾਡੀਆਂ ਜੜ੍ਹਾਂ ਕਮਜ਼ੋਰ ਕੀਤੀਆਂ ਜਾ ਰਹੀਆਂ ਨੇ ਡੇਰਾਵਾਦ ਨੂੰ ਪ੍ਰਫੁੱਲਤ ਕਰਕੇ। ਪਤਾ ਤੇ ਸਾਰਾ ਕੁਝ ਹੈ ਸਰਕਾਰਾਂ ਨੂੰ ਵੀ ਡੇਰਿਆਂ ਵਿੱਚ ਕੀ ਹੁੰਦਾ ਹੈ। ਵੈਸੇ ਵੇਖੀਏ ਨਾ ਕਿੰਨਾ ਕੁਝ ਨਜਾਇਜ਼ ਅਸਲਾ, ਕਿੰਨਾ ਕੁਝ ਡੇਰਿਆਂ ਵਿੱਚੋਂ ਨਿਕਲਿਆ ਸੀ, ਹੈ ਨਾ। ਬਹੁਤ ਵੱਡੀਆਂ ਗੱਲਾਂ ਨੇ ਇਹ, ਚਲੋ ਆਪਾਂ ਕਰਦੇ ਰਹਿੰਦੇ ਹਾਂ ਮਹਾਰਾਜ ਦੀ ਕਿਰਪਾ ਨਾਲ। ਮਹਾਰਾਜ ਕਹਿੰਦੇ ਗੁਰ ਪੀਰ ਸਦਾਏ ਮੰਗਣ ਜਾਏ, ਕਹਿੰਦੇ ਆਪਣੇ ਆਪ ਨੂੰ ਗੁਰੂ ਪੀਰ ਅਖਵਾਉਂਦਾ ਹੋਵੇ ਤੇ ਆਪਣੇ ਉਦਰ ਦੀ ਪੂਰਤੀ ਲਈ ਲੋਕਾਂ ਦੇ ਘਰਾਂ ਵਿੱਚ ਮੰਗਣ ਜਾਵੇ। ਸ਼ਾਇਦ ਤੁਹਾਨੂੰ ਪਤਾ ਹੋਏਗਾ, ਜਿਹੜੀ ਸੰਗਤ ਰੋਜ਼ਾਨਾ ਸੁਣਦੀ ਹੈ, ਚਲੋ ਹੋਰ ਵਿਦਵਾਨਾਂ ਤੋਂ ਤੁਸੀਂ ਸੁਣਦੇ ਹੋ, ਸਾਰੀ ਸੰਗਤ ਸੂਝਵਾਨ ਬੈਠੀ ਹੈ। ਇੱਕ ਗੱਲ ਦੱਸੋ, ਜਿਹੜਾ ਬੰਦਾ ਆਪ ਕਿਰਤ ਕਰਕੇ ਆਪਣੇ ਆਪ ਲਈ ਕੁਝ ਨਹੀਂ ਕਰ ਸਕਦਾ, ਉਹ ਮਨੁੱਖਤਾ ਲਈ ਕੀ ਕਰੇਗਾ? ਦੱਸੋ ਭਾਈ, ਸਵਾਲ ਹੈ ਸਾਡੇ ਸਾਰਿਆਂ ਲਈ ਵੀ ਜੇ ਮੈਂ ਕਮਾਈ ਕਰਕੇ ਆਪਣੇ ਪਰਿਵਾਰ ਦਾ ਨਿਰਵਾਹ ਨਹੀਂ ਕਰ ਸਕਦਾ, ਫਿਰ ਮੈਂ ਪੰਥ ਲਈ, ਕੌਮ ਲਈ, ਮਨੁੱਖਤਾ ਲਈ ਕੀ ਕਰ ਸਕਦਾ? ਉਹ ਤੇ ਬਹੁਤ ਵੱਡੀ ਗੱਲ। ਪਰ ਅੱਜ ਅਸੀਂ ਉਹਨਾਂ ਲੋਕਾਂ ਨੂੰ ਆਗੂ ਬਣਾ ਕੇ ਬੈਠੇ ਹਾਂ ਜਿਹੜੇ ਸਾਡੇ ਟੁਕੜਿਆਂ ਤੇ ਪਲ ਰਹੇ ਹੈ। ਸਿੱਧਾਂ ਨੂੰ ਵੀ ਤੇ ਇਹ ਗੱਲ ਕਹੀ ਸੀ ਮਹਾਰਾਜ ਨੇ ਵੀ ਇੱਕ ਪਾਸੇ ਗ੍ਰਸਤੀਆਂ ਨੂੰ ਮਾੜਾ ਕਹਿੰਦੇ ਹੋ, ਦੂਜੇ ਪਾਸੇ ਉਹਨਾਂ ਗ੍ਰਸਤੀ ਲੋਕਾਂ ਦੇ ਘਰਾਂ ਵਿੱਚ ਮੰਗਣ ਜਾਂਦੇ ਹੋ। ਇਹ ਕਿਹੜੀ ਗੱਲ ਹੋਈ ਭਾਈ? ਫਿਰ ਤਾਂ ਇਹ ਤੇ ਆਪਾ ਵਿਰੋਧੀ ਗੱਲ ਹੋ ਗਈ। ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨਾ ਲੱਗੀਐ ਪਾਏ। ਤੇ ਮਹਾਰਾਜ ਕਹਿੰਦੇ ਇਦਾਂ ਦੇ ਲੋਕਾਂ ਨਾਲ ਨਹੀਂ ਜੁੜਨਾ। ਸਮਝ ਲਓ ਮੇਰੀ ਗੱਲ ਨੂੰ, ਵੀ ਉਹਨਾਂ ਡੇਰਿਆਂ ਵਿੱਚ ਨਹੀਂ ਜਾਣਾ ਜਿਹੜੇ ਤੁਹਾਡੇ ਤੋਂ ਲੋੜ ਤੋਂ ਵੱਧ ਮਾਇਆ ਲੈਣੀ ਚਾਹੁੰਦੇ ਆ, ਕਿਉਂਕਿ ਡੇਰੇ ਚੱਲਦੇ ਤਾਂ ਸਾਡੀ ਮਾਇਆ ਨਾਲ ਹੀ ਨੇ। ਆ ਜਿੰਨਾ ਪੈਸਾ ਸਿੱਖਾਂ ਨੇ ਡੇਰੇ ਦੇ ਡਾਰੇ ਲੋਕਾਂ ਨੂੰ ਦਿੱਤਾ ਐਸ਼ ਪ੍ਰਸਤੀ ਲਈ, ਜੇ ਅੱਧਾ ਪੈਸਾ ਵੀ ਅਸੀਂ ਸਹੀ ਪੰਥ ਦੇ ਭਲੇ ਲਈ, ਕੌਮੀ ਕਾਰਜਾਂ ਲਈ ਵਰਤ ਲੈਂਦੇ, ਤਾਂ ਅੱਜ ਇਹ ਪੰਜਾਬ ਦੇ ਹਾਲਾਤ ਨਹੀਂ ਸੀ ਹੋਣੇ। ਮੈਂ ਤੇ ਰੋਜ਼ ਬੇਨਤੀ ਕਰਦਾ ਰਹਿਣਾ ਵੀ ਜੇ ਕਿਸੇ ਨੂੰ ਇਹ ਲੱਗੇ ਨਾ ਵੀ ਸ਼ਾਇਦ ਭਾਈ ਸਾਹਿਬ ਗਲਤ ਬੋਲਦੇ ਐ, ਕੋਈ ਆਗੂ, ਕੋਈ ਪ੍ਰਚਾਰਕ, ਕੋਈ ਵੀ ਹੋਵੇ, ਉਹ ਜਿਹੜੇ ਮਰਜ਼ੀ ਚੈਨਲ ਤੇ ਮੇਰੇ ਨਾਲ ਬਹਿ ਕੇ ਡਿਬੇਟ ਕਰ ਸਕਦਾ, ਮੈਂ ਵਿਚਾਰ ਕਰਨ ਨੂੰ ਤਿਆਰ ਹਾਂ। ਇਹ ਵੱਡੀ ਸਮੱਸਿਆ ਜੇ ਸਾਡੇ ਲੋਕ ਦੂਜੇ ਧਰਮਾਂ ਵਿੱਚ ਜਾ ਰਹੇ, ਇਹ ਰੋਜ਼ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹ ਬਿਮਾਰੀ ਇਦਾਂ ਦੀ ਹੋ ਗਈ। ਹੁਣ ਜੇ ਆਪਾਂ ਡਾਕਟਰ ਦੇ ਜਾਈਏ ਨਾ, ਜੇ ਤਾਂ ਬਿਮਾਰੀ ਥੋੜ੍ਹੇ ਦਿਨਾਂ ਦੀ ਹੋਵੇ ਫਿਰ ਉਹ 'ਤੇ 2-4 ਗੋਲੀਆਂ ਦੇ ਕੇ ਸਾਰ ਦਿੰਦਾ। ਜੇ ਬਿਮਾਰੀ ਮਹੀਨੇ ਦੀ ਹੋਵੇ, ਉਹ ਕਹਿੰਦਾ ਕਈ ਦਿਨ ਭਾਈ ਦਵਾਈ ਲੈਣੀ ਪਏਗੀ। ਜੇ ਉਦੋਂ ਵੀ ਲੰਬੇ ਸਮੇਂ ਦੀ ਹੋਵੇ, ਉਹ ਕਹਿੰਦਾ ਟੀਕਾ ਲਾਉਣਾ ਪਏਗਾ। ਟੀਕੇ ਨਾਲ ਕੰਮ ਨਾ ਸਰੇ, ਕਹਿੰਦਾ ਬੋਤਲਾਂ ਲਾਉਣੀਆਂ ਪੈਣਗੀਆਂ। ਜੇ ਜਮੀ ਸਿਰੇ ਤੇ ਕੰਮ ਵਗ ਜੇ, ਫਿਰ ਆਪਰੇਸ਼ਨ ਵੀ ਕਰਨਾ ਪੈਂਦਾ। ਇਸ ਕਰਕੇ ਥੋੜ੍ਹੀ ਜਿਹੀ ਦਵਾਈ ਲੰਬੀ ਚੱਲੂ, ਇਹ ਬਿਮਾਰੀ ਵੱਡੀ ਹੈ, ਕਰੀਏ ਕੀ ਹੁਣ? ਕਿਉਂਕਿ ਰੋਜ਼ ਸੁਣਦਾ ਮੈਂ ਚੈਨਲਾਂ ਤੇ ਵੀ, ਘਰੇ ਬਹਿ ਕੇ ਡਿਬੇਟ ਸੁਣਦਾ, ਇਹ ਚੀਜ਼ ਸਾਡੇ ਸਾਹਮਣੇ ਆ ਰਹੀ ਹੈ। ਖੈਰ ਆਪਾਂ ਸਮਾਪਤੀ ਵੱਲ ਚੱਲੀਏ। ਤੇ ਮਹਾਰਾਜ ਕਹਿੰਦੇ ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨ ਲੱਗੀਐ ਪਾਏ।
ਅਗਲੀ ਪੰਕਤੀ ਤੁਹਾਡੇ ਕਿਰਤੀਆਂ ਲਈ ਆ ਗਈ। ਮਹਾਰਾਜ ਕਹਿੰਦੇ, ਘਾਲ ਖਾਏ ਕਿਛ ਹੱਥੋਂ ਦੇ। ਜਿਹੜਾ ਗੁਰਸਿੱਖ, ਜਿਹੜਾ ਮਨੁੱਖ ਕਿਰਤ ਕਮਾਈ ਕਰਕੇ ਆਪ ਖਾਂਦਾ, ਆਪਣੇ ਪਰਿਵਾਰ ਨੂੰ ਪਾਲਦਾ, ਆਪਣੇ ਬੱਚਿਆਂ ਨੂੰ ਪਾਲਦਾ, ਉਹਦੇ ਵਿੱਚੋਂ ਦਸਵੰਧ ਲੋੜਵੰਦਾਂ ਲਈ ਕੱਢਦਾ। ਤੇ ਸਾਹਿਬ ਜੀ ਕਹਿੰਦੇ, ਨਾਨਕ ਰਾਹ ਪਛਾਣੈ ਸੇ, ਕਹਿੰਦੇ ਅਸਲ ਵਿੱਚ ਗੁਰੂ ਦਾ ਦੱਸਿਆ ਹੋਇਆ ਰਾਹ ਤੇ ਉਹਨੇ ਪਛਾਣਿਆ, ਕਿਉਂਕਿ ਸਾਡੇ ਗੁਰੂ ਗੁਰੂ ਨਾਨਕ ਸਾਹਿਬ ਜੀ ਆਪ ਕਿਰਤ ਕਰਦੇ। ਆਪਾਂ ਕੱਲ੍ਹ ਵੀ ਬੇਨਤੀ ਕੀਤੀ ਸੀ ਨਾ ਹਮੇਸ਼ਾ ਵੀ ਗੁਰੂ ਨਾਨਕ ਸਾਹਿਬ ਜੀ ਆਪਣੇ ਜੀਵਨ ਦੇ ਅਖੀਰੀ 18 ਸਾਲ ਕਰਤਾਰਪੁਰ ਦੀ ਧਰਤੀ ਤੇ ਹਲ ਵਾਹੁੰਦੇ ਰਹੇ, ਪਰ ਗੁਰੂ ਨਾਨਕ ਸਾਹਿਬ ਜੀ ਦੀ ਹਲ ਵਾਹੁਣ ਵਾਲੀ ਤਸਵੀਰ ਤੁਹਾਨੂੰ ਮਿਲਦੀ ਹੈ ਕਿਤੇ? ਵੈਸੇ ਅਸੀਂ ਤਸਵੀਰਾਂ ਨਾਲ ਨਹੀਂ ਜੁੜਨਾ, ਸਾਨੂੰ ਦੱਸਿਆ ਜਾਂਦਾ ਕਦੇ ਇਹ ਚੀਜ਼ਾਂ ਨਹੀਂ ਜੀ, ਸਾਨੂੰ ਹੋਰ ਪਾਸੇ ਜੋੜਿਆ ਜਾ ਰਿਹਾ, ਮਾਲਾ ਹੋਰ ਪਤਾ ਨਹੀਂ ਕੀ ਕੀ ਪਾਸੇ ਜੋੜਿਆ ਜਾ ਰਿਹਾ। ਖੈਰ, ਤੇ ਮਹਾਰਾਜ ਕਹਿੰਦੇ ਭਾਈ ਜਿਹੜੇ ਲੋਕ ਕਿਸੇ ਗੱਲ ਕਰਕੇ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਮੂੰਹ ਵਿੱਚ ਰੋਟੀ ਨਹੀਂ ਪਾ ਸਕਦੇ। ਮੈਂ ਕਿੰਨੀ ਵਾਰੀ ਬੇਨਤੀ ਕੀਤੀ ਹੈ ਗੁਰਸਿੱਖੋ, ਆ ਪੀਜੀਆਂ ਦੇ ਲੰਗਰ ਲਾਉਣੇ, ਲੋੜ ਤੋਂ ਵੱਧ ਲੰਗਰ ਲਾਉਣ ਦੀ ਬਜਾਏ ਪਹਿਲਾਂ ਆਪਣੇ ਗੁਆਂਢ ਵਿੱਚ, ਆਪਣੇ ਪਿੰਡ ਵਿੱਚ ਝਾਤ ਮਾਰੋ ਵੀ ਕੋਈ ਇੱਦਾਂ ਦਾ ਪਰਿਵਾਰ ਤੇ ਨਹੀਂ ਜਿਹੜਾ ਰੋਟੀ ਤੋਂ ਭੁੱਖਾ ਸੌ ਰਿਹਾ ਹੈ, ਕੋਈ ਬਿਮਾਰ ਹੈ, ਕੋਈ ਅਪਾਹਜ ਹੈ, ਕਿਸੇ ਤੇ ਕੋਈ ਕੁਦਰਤੀ ਤੌਰ ਤੇ ਕੋਈ ਦੁੱਖ ਆ ਗਿਆ। ਮੈਂ ਇੱਕ ਬੇਨਤੀ ਕਰਦਾ ਹੁੰਦਾ ਵੀ ਇੱਕ ਕੰਮ ਕਰਿਆ ਕਰੋ, ਆਟੇ ਦੀ ਬੋਰੀ ਪਿਹਾ ਕੇ ਗਰੀਬ ਗਵਾਂਢੀ ਦੇ ਘਰੇ ਸਿੱਟਿਆ, ਉਹ ਸਮਝ ਲਓ ਤੁਸੀਂ ਲੰਗਰ ਲਾਤਾ। ਉਹਦੇ ਨਹੀਂ ਅਸੀਂ ਸਿੱਟ ਕੇ ਆਉਂਦੇ, ਰੱਜਿਆਂ ਨੂੰ ਜ਼ਰੂਰ ਖਵਾ ਦਿਆਂਗੇ। ਹੁਣ ਮੈਂ ਲੰਗਰਾਂ ਨੂੰ ਮਾੜਾ ਨਹੀਂ ਕਹਿ ਰਿਹਾ, ਕਿਤੇ ਮੇਰੀ ਗੱਲ ਨੂੰ ਹੋਰ ਪਾਸੇ ਲੈ ਜਾਓ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਸਾਡੇ ਵਾਲੇ ਮਗਰ ਛੇਤੀ ਪੈ ਜਾਂਦੀ ਵੀ ਨਹੀਂ ਜੀ, ਪ੍ਰਚਾਰਕ ਤੇ ਲੰਗਰਾਂ ਤੇ ਵੀ ਕਟਾਕਸ਼ ਕਰਨ ਲੱਗ ਪਏ। ਲਾਓ ਲੰਗਰ, ਮਨੁੱਖਤਾ ਲਈ ਲਾਉਣੇ ਆ। ਵੈਸੇ ਮੈਂ ਹਮੇਸ਼ਾ ਬੇਨਤੀ ਕਰਦਾ ਰਹਿਣਾ, ਲੰਗਰ ਹੁੰਦਾ ਲੋੜਵੰਦਾਂ ਲਈ, ਜਿੱਥੋਂ ਗਰੀਬ, ਭੁੱਖਾ, ਬੇਸਹਾਰਾ ਲੋੜਵੰਦ ਭੋਜਨ ਖਾ ਸਕੇ, ਉਹ ਲੋੜਵੰਦ ਕੋਈ ਵੀ ਹੋ ਸਕਦਾ, ਉੱਥੇ ਗਰੀਬੀ ਅਮੀਰੀ ਦੀ ਗੱਲ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਲੋੜਵੰਦ ਹੋਵਣਗੇ ਉਹ ਉੱਥੋਂ ਪ੍ਰਾਪਤ ਕਰ ਸਕਣਗੇ।
ਥਾਨ ਥਾਨ ਤੈ ਪਾਏ ਨ ਕੋਈ।
ਤੇ ਮਹਾਰਾਜ ਕਹਿੰਦੇ ਗੁਰਸਿੱਖਾਂ ਦੇ ਦਸਵੰਧ ਦੀ ਮਾਇਆ ਨਾਲ ਜਾਂ ਜਿਹੜਾ ਰਾਸ਼ਨ ਪਾਣੀ ਗੁਰਸਿੱਖ ਲੈ ਕੇ ਆਵਣਗੇ, ਜਿਵੇਂ ਅੱਜ ਵੀ ਭਾਵਨਾ ਵਾਲੇ ਗੁਰਸਿੱਖ ਬੇਅੰਤ ਵਸਤੂਆਂ ਜਿਹੜੀਆਂ ਗੁਰੂ ਕੇ ਲੰਗਰਾਂ ਲਈ ਲੈ ਕੇ ਆਉਂਦੇ ਆ, ਸਿੱਧਾ ਗੁਰੂ ਕੇ ਲੰਗਰਾਂ ਲਈ ਲੈ ਕੇ ਆਉਂਦੇ। ਕਿਉਂ? ਵੀ ਇੱਥੋਂ ਉਹਨਾਂ ਲੋੜਵੰਦਾਂ ਲੋਕਾਂ ਨੇ ਲੰਗਰ ਛਕਣਾ ਜਿਨ੍ਹਾਂ ਨੂੰ ਭੋਜਨ ਕਿਤੋਂ ਮਿਲਦਾ ਨਹੀਂ, ਜਾਂ ਕਿਸੇ ਕਾਰਨ ਕਰਕੇ ਉਹ ਭੋਜਨ ਨਹੀਂ ਬਣਾ ਸਕਦੇ। ਤੇ ਮਹਾਰਾਜ ਕਹਿੰਦੇ ਉਹਨਾਂ ਸਾਰਿਆਂ ਲਈ ਇੱਕ ਸਾਂਝਾ ਲੰਗਰ ਤਿਆਰ ਹੋਵੇਗਾ, ਉਹ ਲੋੜਵੰਦ ਲੋਕ ਉਹਨਾਂ ਲੰਗਰਾਂ ਵਿੱਚੋਂ ਆ ਕੇ ਲੰਗਰ ਛਕ ਸਕਣਗੇ। ਅੱਜ ਤੱਕ ਉਹ ਲੰਗਰ ਦੀ ਮਰਜ਼ਾਦਾ ਜਿਹੜੀ ਹੈ ਉਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਵਿੱਚ ਚੱਲਦੀ ਪਈ ਹੈ, ਪਰ ਲੰਗਰ ਲੋੜਵੰਦਾਂ ਲਈ ਹੁੰਦਾ, ਇਸ ਗੱਲ ਦਾ ਆਪਾਂ ਖਾਸ ਕਰਕੇ ਧਿਆਨ ਰੱਖਣਾ ਹੈ। ਆਓ ਸੰਗਤ ਜੀ, ਇੱਥੇ ਤੱਕ ਆਪਾਂ ਨੇ ਰਲ ਮਿਲ ਕੇ ਜਿਵੇਂ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਆਪਾਂ ਇਤਿਹਾਸ ਦੀ ਵਿਚਾਰ ਕੀਤੀ ਹੈ। ਕੁਝ ਗੱਲਾਂ ਜਿਹੜੀਆਂ ਆਪਾਂ ਪ੍ਰਚਲਿਤ ਸਮੇਂ ਤੇ ਬੋਲਣੀਆਂ ਜ਼ਰੂਰੀ ਨੇ। ਉਹ ਗੱਲਾਂ ਵੀ ਦਾਸ ਨਾਲ ਨਾਲ ਬੋਲਦਾ ਰਹਿੰਦਾ। ਮੈਂ ਹਮੇਸ਼ਾ ਬੇਨਤੀ ਕਰਦਾ ਰਹਿਣਾ ਵੀ ਤੁਹਾਡੇ ਜਿਹੜੇ ਸੁਝਾਅ ਨੇ ਉਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਤੁਸੀਂ ਆ ਕੇ ਆਪਣੇ ਪ੍ਰਚਾਰਕਾਂ ਨੂੰ ਸੁਝਾਅ ਦਿਓ, ਦੱਸੋ, ਆਪਣੇ ਪ੍ਰਚਾਰਕਾਂ ਦਾ ਸਾਥ ਦਿਓ। ਆਪਾਂ ਸਾਰੇ ਚੜ੍ਹਦੀ ਕਲਾ ਵਿੱਚ ਰਹਿ ਕੇ ਉਹਨਾਂ ਮੁੱਦਿਆਂ ਦਾ ਹੱਲ ਕਰੀਏ ਜਿਨ੍ਹਾਂ ਮੁੱਦਿਆਂ ਕਰਕੇ ਅੱਜ ਸਾਨੂੰ ਇਹ ਮੁਸ਼ਕਲਾਂ ਆ ਰਹੀਆਂ ਨੇ। ਆਪਾਂ ਸਿਰ ਜੋੜ ਕੇ ਬੈਠੀਏ, ਕਮੀਆਂ ਸਾਡੇ ਵਿੱਚ, ਮੇਰੇ ਵਿੱਚ ਵੀ ਹੋ ਸਕਦੀਆਂ ਨੇ, ਕੋਈ ਗੱਲ ਨਹੀਂ, ਮੈਂ ਨਹੀਂ ਕਹਿੰਦਾ ਵੀ ਮੈਂ ਬੜਾ ਮਹਾਨ ਆ। ਤਾਂ ਆਓ ਆਪਾਂ ਬਹਿ ਕੇ ਇਹਨਾਂ ਗੱਲਾਂ ਤੇ ਵਿਚਾਰ ਕਰੀਏ। ਪੰਥ ਦੀ, ਪੰਜਾਬ ਦੀ, ਕੌਮ ਦੀ ਚੜ੍ਹਦੀ ਕਲਾ ਹੋਵੇ। ਆਪਾਂ ਸਾਰੀ ਪੰਥ ਦੀ ਚੜ੍ਹਦੀ ਕਲਾ ਚਾਹੁੰਦੇ ਹਾਂ। ਉਹ ਤਾਂ ਹੋਏਗੀ ਜੇ ਅਸੀਂ ਪੰਥਕ ਸੋਚ ਲੈ ਕੇ, ਪੰਜਾਬ ਦੇ ਭਲੇ ਦੀ ਸੋਚ ਲੈ ਕੇ, ਮਨੁੱਖਤਾ ਦੇ ਭਲੇ ਦੀ, ਕਿਉਂਕਿ ਮਨੁੱਖਤਾ ਨੂੰ ਸਿੱਖਾਂ ਤੋਂ ਬਹੁਤ ਆਸਾਂ ਨੇ। ਇਹ ਗੱਲ ਚੇਤੇ ਰੱਖਿਓ, ਜਦੋਂ ਵੀ ਕੋਈ ਮੁਸ਼ਕਲ ਆਉਂਦੀ ਹੈ ਮਨੁੱਖਤਾ ਤੇ, ਉਦੋਂ ਸਿੱਖ ਅੱਗੇ ਹੋ ਕੇ ਖੜ੍ਹਦੇ ਆ। ਤੁਸੀਂ ਕਰੋਨਾ ਟਾਈਮ ਦੇਖ ਲਓ, ਅੱਜ ਵੀ ਦੇਖ ਲਓ, ਬਾਹਰ ਵੀ ਕੋਈ ਆਫਤ ਆਉਂਦੀ ਹੈ, ਉਦੋਂ ਸਿੱਖ ਹੀ ਅੱਗੇ ਹੋ ਕੇ ਲੰਗਰ ਲਾਉਂਦੇ ਆ ਨਾ, ਹਰੇਕ ਤਰ੍ਹਾਂ ਮਦਦ ਕਰਦੇ ਆ ਮਨੁੱਖਤਾ ਦੀ। ਸੋ ਅਸੀਂ ਮਨੁੱਖਤਾ ਨਾਲ ਜੁੜੇ ਹੋਏ ਹਾਂ, ਅਸੀਂ ਇਕੱਲਾ ਬਿਲਡਿੰਗਾਂ ਨਾਲ ਨਹੀਂ ਜੁੜੇ, ਅਸੀਂ ਸੋਨਿਆਂ ਸੋਹਣਿਆਂ ਨਾਲ ਨਹੀਂ ਜੁੜੇ, ਮੈਨੂੰ ਮਾਫ ਕਰਿਓ, ਅਸੀਂ ਮਨੁੱਖਤਾ ਨਾਲ ਜੁੜੇ ਹੋਏ ਹਾਂ। ਸੋ ਜਦੋਂ ਅਸੀਂ ਮਨੁੱਖਤਾ ਦੇ ਭਲੇ ਦੇ ਕਾਰਜ ਕਰਾਂਗੇ, ਫਿਰ ਮਨੁੱਖਤਾ ਆਪਣੇ ਆਪ ਹੀ ਪ੍ਰਭਾਵਿਤ ਹੋ ਕੇ ਸਿੱਖੀ ਵੱਲ ਆਏਗੀ। ਪਰ ਅਸੀਂ ਤੇ ਆਪਣਿਆਂ ਨੂੰ ਆਪਣੇ ਨਾਲ ਨਹੀਂ ਜੋੜ ਸਕੇ, ਅਸੀਂ ਤੇ ਆਪਣਿਆਂ ਨੂੰ ਦੂਜੇ ਪਾਸੇ ਧੱਕਤਾ। ਭਾਈ ਮੈਂ ਤੇ ਰੋਜ਼ ਬੇਨਤੀ ਕਰਦਾ ਰਹਿਣਾ, ਸ਼ਾਇਦ ਕਈਆਂ ਨੂੰ ਗੱਲ ਠੀਕ ਲੱਗਦੀ ਹੈ, ਜਾਂ ਕਈ ਇਹ ਵੀ ਮੈਨੂੰ ਕਹਿੰਦੇ ਆ ਤੂੰ ਇੱਕੋ ਹੀ ਗੱਲ ਤੇ ਵਾਰ-ਵਾਰ ਬੋਲਦਾ ਰਹਿਣਾ, ਪਰ ਮੈਨੂੰ ਪਤਾ ਵੀ ਬੋਲਣਾ ਜ਼ਰੂਰੀ ਹੈ, ਮੇਰਾ ਧਰਮ ਹੈ, ਮੈਂ ਤਾਂ ਬੋਲਦਾ। ਭਾਈ ਸ਼ਾਇਦ ਤੁਹਾਡਾ ਕੋਈ ਸੁਝਾਅ ਹੋਵੇ, ਤੁਸੀਂ ਕਥਾ ਦੀ ਸਮਾਪਤੀ ਤੋਂ ਬਾਅਦ ਜ਼ਰੂਰ ਮੇਰੇ ਧਿਆਨ ਵਿੱਚ ਲਿਆ ਸਕਦੇ ਹੋ। ਹੋਈਆਂ ਬੇਅੰਤ ਭੁੱਲਾਂ ਦੀ ਗੁਰੂ ਅਤੇ ਗੁਰੂ ਕੀ ਸੰਗਤ ਮਾਫੀ ਬਖਸ਼ੇ। ਸੋ ਮਸਤੂਆਣਾ ਸਾਹਿਬ ਤੋਂ ਜੋ ਰੋਜ਼ਾਨਾ ਲਾਈਵ ਕਥਾ ਚੱਲਦੀ ਹੈ, ਇਹਨੂੰ ਆਪ ਜੀ ਗੁਰੂ ਕੀ ਬਾਣੀ 3423 ਨੰਬਰ ਜਿਹੜਾ ਚੈਨਲ ਆ ਉਹਦੇ ਤੇ ਜਾ ਕੇ ਸਰਵਣ ਕਰ ਸਕਦੇ ਹੋ, ਕਿਉਂਕਿ ਅੱਜ ਆਪਾਂ ਮਾੜੀਆਂ ਚੀਜ਼ਾਂ ਵੱਲ ਵੀ ਜ਼ਿਆਦਾ ਜਾ ਰਹੇ ਹਾਂ, ਥੋੜ੍ਹਾ ਜਿਹਾ ਆਪਾਂ ਇੱਧਰ ਵੀ ਆਈਏ ਤਾਂ ਜੋ ਉਹਨਾਂ ਵੀਰਾਂ ਦਾ ਮਨੋਬਲ ਵੀ ਵਧੇ ਜਿਹੜੇ ਇਹਦੇ ਲਈ ਕੰਮ ਕਰ ਰਹੀ ਹੈ। ਸੋ ਧੰਨਵਾਦ ਵੀਰ ਜੀ, ਰੋਜ਼ ਆ ਕੇ ਲਾਈਵ ਚਲਾਉਂਦੇ ਹੈ, ਕਿਉਂਕਿ ਇਹ ਬਹੁਤ ਵਧੀਆ ਗੱਲ ਹੈ। ਗੁਰਸਿੱਖੀ ਦੀ ਜਿਹੜੀ ਗੱਲ ਹੈ, ਗੁਰਮਤਿ ਦੀ ਜਿਹੜੀ ਗੱਲ ਹੈ, ਉਹ ਘਰ ਘਰ ਤੱਕ ਜਾਵੇ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਜੀ ਇਸੇ ਤਰ੍ਹਾਂ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਗੁਰੂ ਘਰ ਦੇ ਮਹਾਨ ਕੀਰਤਨੀਆਂ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।